ਜਗ ਸਕਦੇ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਗਾ ਪੁਲਿਸ ਨੇ ਨਸ਼ਾ ਤਸਕਰਾਂ ਨੂੰ ਫੜਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਸੀਆਈਏ ਸਟਾਫ ਮੋਗਾ ਨੇ ਪਿਛਲੇ ਦਿਨੀ ਥਾਣਾ ਸਿਟੀ ਮੋਗਾ ਵਿਖੇ ਐਨਡੀਪੀਐਸ ਐਕਟ ਅਧੀਨ ਦਰਜ ਹੋਏ ਮੁਕੱਦਮੇ ਵਿੱਚ ਬੈਕਵਰਡ ਅਤੇ ਫਾਰਵਰਡ ਲਿੰਕਾਂ ਦੀ ਜਾਂਚ ਕਰਦੇ ਹੋਇਆਂ ਦੋ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 2 ਕਿਲੋ 600 ਗ੍ਰਾਮ ਅਫੀਮ ਤੇ 200 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਤੇ ਇਸ ਸੰਬੰਧੀ ਡੀਐਸਪੀ ਲਵਦੀਪ ਸਿੰਘ ਉਹਨਾਂ ਦਾ ਕੀ ਕਹਿਣਾ, ਉਹ ਵੀ ਸੁਣਦੇ ਹਾਂ।
ਇੱਕ ਪਰਚਾ 25 ਤਰੀਕ ਨੂੰ ਦਰਜ ਕੀਤਾ ਸੀ, 250 ਨੰਬਰ FIR ਸੀ, 2185 NDPS, ਜਿਹਦੇ ਤਹਿਤ ਅਸੀਂ ਚਮਕੌਰ ਸਿੰਘ ਨਾਂ ਦੇ ਵਿਅਕਤੀ ਤੋਂ, ਜਿਹੜਾ ਪਿੰਡ ਖੰਨਾ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਸੀ, ਉਹ ਤੋਂ 1 ਕਿਲੋ ਹੀਰੋਇਨ ਫੜੀ ਸੀ। ਤੇ ਉਹਦਾ ਅਸੀਂ ਰਿਮਾਂਡ ਲੈ ਕੇ ਉਹਦੇ ਤੋਂ ਪੁੱਛਗਿੱਛ ਕੀਤੀ ਜਦੋਂ, ਤਾਂ ਉਹਦੇ ਪੁੱਛਗਿੱਛ ਦੇ ਆਧਾਰ ਤੇ ਮੁੰਡੀਆਂ ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਇੱਕ ਵਿਅਕਤੀ ਹਰਜੀਤ ਸਿੰਘ ਏਲੀਅਸ ਪੱਪੀ ਏਲੀਅਸ ਬਾਬਾ ਗ੍ਰਿਫਤਾਰ ਕੀਤਾ। ਤੇ ਉਹਦੇ ਤੋਂ ਜਦੋਂ ਅਸੀਂ ਮਜ਼ੀਦ ਪੁੱਛਗਿੱਛ ਕੀਤੀ ਤਾਂ ਉਹਨੇ ਸਾਨੂੰ ਫਰਦ ਇਨਕਸ਼ਾਫ ਕੀਤਾ ਵੀ ਹਾਂ, ਮੇਰੇ ਕੋਲ ਹੋਰ ਵੀ ਹੀਰੋਇਨ ਵੀ ਹੈ ਤੇ ਅਫੀਮ ਵੀ ਪਈ ਹੈ। ਜਦੋਂ ਅਸੀਂ ਉਹਦੇ ਦੱਸੇ ਟਿਕਾਣੇ ਤੇ ਪਿੰਡ ਮੁੰਡੀਆਂ 'ਚ ਰੇਡ ਕੀਤਾ ਤਾਂ ਉੱਥੋਂ 2 ਕਿਲੋ 600 ਗ੍ਰਾਮ ਅਫੀਮ, 200 ਗ੍ਰਾਮ ਹੈਰੋਇਨ ਤੇ 1 ਲੱਖ ਰੁਪਈਆ ਡਰੱਗ ਮਨੀ ਬਰਾਮਦ ਹੋਈ।